ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੋਸਤੋ, ਅੱਜ ਤੁਹਾਡੇ ਨਾਲ ਮੈਂ ਫੇਰ ਅਕ ਕੋਈ 45-50 ਸਾਲ ਪਿੱਛੇ ਦੀ ਫੇਰ ਗੱਲ ਕਰਨ ਜਾ ਰਿਹਾ, ਜੇ ਆਪਾਂ ਕਹਿ ਲਈਏ ਤੇ ਉਹ ਨਵੇਂ ਜ਼ਮਾਨੇ ਦੀ, ਨਾ, ਪੁਰਾਣੇ ਜ਼ਮਾਨੇ ਦੀ। ਤੇ ਉਹ ਟਾਈਮ ਦੀ ਮੈਂ ਗੱਲ ਕਰਨ ਲੱਗਾ ਜਦੋਂ ਮਕਈਆਂ ਹੁੰਦੀਆਂ ਸੀ ਜ਼ਿਆਦੀਆਂ, ਮਕਈਆਂ ਦੇ ਕਪਾਹਾਂ ਹੁੰਦੀਆਂ ਸੀ, ਹਰ ਹੁੰਦੀ ਸੀ, ਤੇ ਜਿਹਨੂੰ ਆਪਾਂ ਸਣ ਕਹਿੰਦੇ ਆਂ, ਸਣ ਵੀ ਬੀਜੀ ਜਾਂਦੀ ਸੀ। ਤੇ ਕੀ ਹੁੰਦਾ ਸੀ ਉਹ ਜ਼ਮਾਨਾ, ਫੇਰ ਮੈਂ ਅੱਜ ਕਹਿਣ ਲੱਗਾ, ਬਹੁਤ ਵਧੀਆ ਹੁੰਦਾ ਸੀ। ਤੇ ਲੋਕਾਂ ਦੇ ਘਰਾਂ ਦੇ ਵਿੱਚ ਨਾ ਜਿਹੜੀਆਂ ਹੁੰਦੀਆਂ ਸੀ ਛੱਲੀਆਂ, ਛੱਲੀਆਂ ਜੋ ਤੋੜ ਕੇ ਘਰ ਲਿਆਂਦੀਆਂ ਜਾਂਦੀਆਂ ਸੀ। ਤੇ ਕਈ ਦਫਾ ਤੇ ਕਈ ਲੋਕ ਤੇ ਜਿਹੜੀ ਪੈਲੀ ਦੇ ਵਿੱਚ ਹੁੰਦੀ ਸੀ ਨਾ ਆਪਣੀ ਉਹ ਛੱਲੀਆਂ, ਟਾਂਡਿਆਂ ਨਾਲ ਤੋੜ ਲੈਂਦੇ ਸੀ ਤੇ ਟਾਂਡੇ ਵੱਖਰੇ ਵੱਢੇ ਜਾਂਦੇ ਸੀ। ਤੇ ਕਈ ਲੋਕ ਕਰਦੇ ਸੀ ਵੀ ਉਹ ਛੱਲੀਆਂ ਟਾਂਡਿਆਂ ਸਣੇ ਈ ਵੱਢ ਲੈਂਦੇ ਤੇ ਘਰ ਲੈ ਆਉਂਦੇ ਸੀ, ਖਲਵਾੜੇ ਲਾ ਦਿੱਤੇ ਜਾਂਦੇ ਸੀ। ਤੇ ਉਹਦੇ ਬਾਅਦ ਵਿੱਚ ਫਿਰ ਉਹ ਛੱਲੀਆਂ ਕੱਢੀਆਂ ਜਾਂਦੀਆਂ ਸੀ। ਛੱਲੀਆਂ ਕੱਢਣ ਤੋਂ ਬਾਅਦ ਫਿਰ ਉਹਨਾਂ ਨੂੰ ਕੀ ਹੁੰਦਾ ਸੀ ਕਿ ਕੁੱਟਿਆ ਜਾਂਦਾ ਛੱਲੀਆਂ ਨੂੰ। ਹੁਣ ਤੇ ਮਸ਼ੀਨਾਂ ਚੱਲ ਪਈਆਂ, ਉਦੋਂ ਮਸ਼ੀਨਾਂ ਨਹੀਂ ਹੁੰਦੀਆਂ ਤੇ ਛੱਲੀਆਂ ਕੁੱਟੀਆਂ ਜਾਂਦੀਆਂ ਹੁੰਦੀਆਂ। ਤੇ ਜ਼ਮਾਨੇ ਚੰਗੇ ਦੀ ਗੱਲ ਕਰਾਂਗਾ ਵੀ ਜਦੋਂ ਛੱਲੀਆਂ ਕੁੱਟਣੀਆਂ ਹੁੰਦੀਆਂ ਸੀ ਲੋਕਾਂ ਦੇ ਘਰਾਂ ਦੇ ਵਿੱਚ, ਤੇ ਮੁੰਡਿਆਂ ਨੂੰ ਮੁੰਡੇ ਕਹਿ ਦਿੰਦੇ ਸੀ ਵੀ ਅੱਜ ਯਾਰ ਸਾਡੇ ਘਰ ਛੱਲੀਆਂ ਕੁੱਟਣੀਆਂ ਜੇ ਤੁਸੀਂ। ਤੇ ਮੁੰਡਿਆਂ ਨੇ 10-10, 15-15 ਇਕੱਠੇ ਹੋ ਕੇ ਘਰਾਂ ਤੋਂ ਡਾਂਗਾਂ ਲੈ ਆਉਣੀਆਂ, ਬੜੇ ਬੜੇ ਮੋਟੇ ਜਿਹੜੇ ਆਪਾਂ ਨੂੰ ਡੰਡੇ ਲਾ ਲਓ, ਕਿੱਕਰ ਦੇ, ਟਾਹਲੀ ਦੇ ਲੈ ਆਉਣੇ। ਤੇ ਉਹਨਾਂ ਦੇ ਨਾਲ ਕੀ ਹੁੰਦਾ ਸੀ ਵੀ ਮੁੜ ਕੇ ਛੱਲੀਆਂ ਜਿਹੜੀਆਂ ਛੱਲੀਆਂ ਉਹ ਕੁੱਟੀਆਂ ਜਾਂਦੀਆਂ। ਤੇ ਇੰਨਾ ਜਿਹੜਾ ਸੀ ਨਾ ਜ਼ਮਾਨਾ ਚੰਗਾ ਹੁੰਦਾ ਸੀ ਵੀ ਜਦੋਂ ਛੱਲੀਆਂ ਕੁੱਟਣੀਆਂ ਤੇ ਜਿਹੜੀ ਮਕਈ ਹੁੰਦੀ ਸੀ, ਛੱਲੀਆਂ ਕੋਲ ਮਕਈ ਥੱਲੇ ਦਾਣੇ ਜਿਹੜੇ ਡਿੱਗਦੇ ਸੀ, ਉੱਥੋਂ ਹੀ ਪੀਪਾ ਭਰ ਕੇ ਦਾਣਿਆਂ ਦਾ ਤੇ ਇੱਕ ਨੂੰ ਭੇਜ ਦੇਣਾ ਵੀ ਜਾਓ ਦੁਕਾਨ ਤੇ, ਦੁਕਾਨ ਤੇ ਜਾ ਕੇ ਤੇ ਲੱਡੂ ਲੈ ਆਉਣੇ। ਤੇ ਜਿਨ੍ਹਾਂ ਦੇ ਘਰ ਛੱਲੀਆਂ ਕੁੱਟੀਆਂ ਜਾਂਦੀਆਂ ਸੀ, ਉਹਨਾਂ ਦੀ ਮਾਤਾ ਨੇ ਚਾਹ ਦਾ ਪਤੀਲਾ ਭਰ ਦੇਣਾ, ਪਿੱਤਲ ਦਾ ਹੁੰਦਾ ਸੀ, ਪਿੱਤਲ ਦੇ ਪਤੀਲੇ ਹੁੰਦੇ ਸੀ ਉਦੋਂ। ਪਿੱਤਲ ਦਾ ਪਤੀਲਾ ਚਾਹ ਦਾ ਭਰ ਦੇਣਾ, ਬਣਾ ਦੇਣਾ ਤੇ ਬੜੇ ਬੜੇ ਪਿੱਤਲ ਦੇ ਗਲਾਸ ਹੁੰਦੇ ਸੀ, ਉਹ ਫਿਰ ਉਹਨਾਂ ਬੀਬੀਆਂ ਨੇ ਭਰ ਭਰ ਕੇ ਗਲਾਸ ਦੇ ਪਿੱਤਲ ਦੇ ਨਾ ਚਾਹ ਦੇ ਦੇਣੇ। ਤੇ ਰਾਤ ਨੂੰ ਛੱਲੀਆਂ ਜਿਹੜੀਆਂ ਸੀ ਉਹ ਇੱਦਾਂ ਮਤਲਬ ਕੁੱਟੀਆਂ ਜਾਂਦੀਆਂ ਸੀ। ਬੜਾ ਪ੍ਰੇਮ ਹੁੰਦਾ ਸੀ ਲੋਕਾਂ ਦਾ। ਤੇ ਛੱਲੀਆਂ ਉਦੋਂ ਮੁੜ ਕੇ ਦਾਣੇ ਵੀ ਭੁਣਾਏ ਜਾਂਦੇ ਸੀ, ਦਾਣੇ ਭੁਣਾਉਣ ਦਾ ਬੜਾ ਰਿਵਾਜ ਹੁੰਦਾ ਸੀ। ਛੱਲੀਆਂ ਘੇੜਨੀਆਂ ਤੇ ਕਈ ਵਾਰੀ ਛੱਲੀਆਂ ਘੇੜਨੀਆਂ ਹੀ ਨਾ, ਸਾਡੇ ਪਿੰਡ ਮਹਿਰੇ ਸਿੰਘ ਹੁੰਦੇ ਸੀ ਤੇ ਭੂਆ ਦੀਪੋ ਉਹਨੂੰ ਕਹਿੰਦੇ ਹੁੰਦੇ ਸੀ। ਤੇ ਛੱਲੀਆਂ ਕਈ ਵਾਰੀ ਉੱਦਾਂ ਛੱਲੀਆਂ ਹੀ ਉੱਦਾਂ ਹੀ ਲੈ ਜਾਣੇ ਛੱਲੀਆਂ ਪੰਜ ਛੇ, ਤੇ ਉਹਨੂੰ ਕਹਿਣਾ, "ਭੂਆ, ਆਹ ਲੈ ਛੱਲੀਆਂ ਤੇ ਸਾਨੂੰ ਦਾਣੇ ਮਤਲਬ ਜਿਹੜੇ ਆ ਉਹ ਭੁੰਨ ਦੇ।" ਉਹਨੇ ਉੱਦਾਂ ਹੀ ਛੱਲੀਆਂ ਰੱਖ ਲੈਣੀਆਂ ਤੇ ਬੁੱਕ ਭਰ ਕੇ ਦਾਣੇ ਪਾ ਕੇ ਕੜਾਹੀ 'ਚ ਤੇ ਦਾਣੇ ਭੁੰਨ ਦੇਣੇ ਮਕਈ ਦੇ।
ਤੇ ਉਦੋਂ ਹੋਰ ਵੀ ਬੜੇ, ਮਤਲਬ ਜਿੱਦਾਂ ਰੱਸੇ ਵੱਟਦੇ ਹੁੰਦੇ ਸੀ ਲੋਕ, ਰੱਸੇ ਵੱਟਣੇ ਤੇ ਸਿਆਲ ਦਾ ਟਾਈਮ ਹੁੰਦਾ ਸੀ ਤੇ ਲੋਕਾਂ ਨੇ ਉੱਥੇ ਆਪਣਾ ਜਿਹੜਾ ਉਹ ਸਣ ਲੈ ਆਉਣੀ, ਸਣ ਲੈ ਆਉਣੀ ਤੇ ਰੱਸੇ ਵੱਟਣੇ ਦੋ ਦੋ ਜਣਿਆਂ ਨੇ। ਫਿਰ ਤੇਹਰਾ, ਉਹਨੂੰ ਤੇਹਰਾ ਰੱਸਾ ਕਿਹਾ ਜਾਂਦਾ ਸੀ, ਤੇਹਰ ਪਾਈ ਜਾਂਦੀ ਸੀ ਤੇ ਉਹ ਰੱਸਾ ਵੱਟਣਾ ਤੇ ਮੰਜੇ ਜਿਹੜੇ ਸੀ ਉਹ ਆਪਣੇ ਉਣਨੇ, ਧੁੱਪੇ ਮੰਜੇ ਡਾਹ ਦੇਣੇ ਤੇ ਬੁੱਢਿਆਂ ਨੇ, ਬਜ਼ੁਰਗਾਂ ਨੇ ਮੰਜੇ ਉਣਨੇ। ਕੋਈ ਉਦੋਂ ਕਿਸੇ ਕੋਲ ਪੈਸਾ ਨਹੀਂ ਲੈਂਦਾ ਹੁੰਦਾ, ਨਾ ਕੋਈ ਮੰਜਾ ਉਣਦਾ, ਨਾ ਕੋਈ ਕਿਸੇ ਵੀ ਚੀਜ਼ ਦਾ ਉਦੋਂ ਪੈਸਾ ਨਹੀਂ ਲਿਆ ਜਾਂਦਾ। ਇੱਕ ਸਾਡੇ ਹੁੰਦਾ ਸੀ ਬਾਪੂ, ਬਾਪੂ ਤੋਤਾ ਕਰਕੇ ਵੱਜਦਾ ਹੁੰਦਾ ਸੀ ਸਾਡੇ ਪਿੰਡ ਦਾ। ਤੇ ਉਹ ਜਦੋਂ ਆਪਣੇ ਪਸ਼ੂਆਂ ਨੂੰ ਪਾਣੀ ਢਾਉਂਦਾ ਹੁੰਦਾ ਸੀ ਨਾ ਖੂਹੀ ਦੇ ਉੱਤੋਂ, ਖੂਹ ਹੁੰਦੇ ਸੀ ਉਦੋਂ, ਖੂਹੀ ਤੋਂ ਉਹਨੇ ਪਾਣੀ ਢਾਉਣਾ ਆਪਣੇ ਡੰਗਰਾਂ ਤੋਂ, ਜਿੰਨੇ ਵੀ ਬੋਹੜ ਦੇ ਥੱਲੇ ਡੰਗਰ ਹੁੰਦੇ ਸੀ, ਉਹ ਸਾਰਿਆਂ ਡੰਗਰਾਂ ਨੂੰ ਪਾਣੀ ਢਾਹ ਦਿੰਦਾ ਸੀ। ਇਹ ਨਹੀਂ ਹੁੰਦਾ ਵੀ ਇਹ ਮੇਰੀ ਮੱਝ ਆ ਜਾਂ ਕਿਸੇ ਹੋਰ ਦੀ ਮੱਝ ਆ ਜਾਂ ਕਿਸੇ। ਜਦੋਂ ਉਹਨੇ ਪਾਣੀ ਪਿਆਉਣਾ, ਮੱਝਾਂ ਨੂੰ ਢਾਉਣਾ, ਤੇ ਪੂਰੀਆਂ ਮੱਝਾਂ ਨੂੰ, ਲੋਕਾਂ ਦੀਆਂ ਮੱਝਾਂ ਨੂੰ ਵੀ ਪਾਣੀ ਜਿਹੜਾ ਉਹ ਪਿਆ ਦਿੱਤਾ ਜਾਂਦਾ ਸੀ, ਉਹ ਪਿਆਉਂਦਾ ਹੁੰਦਾ ਸੀ। ਇੰਨਾ ਵਧੀਆ ਜਿਹੜਾ ਉਹ ਉਦੋਂ ਜਿਹੜਾ ਸੀ ਜ਼ਮਾਨਾ ਹੁੰਦਾ। ਤੇ ਹੁਣ ਜੇ ਹੁਣ ਦਾ ਜ਼ਮਾਨਾ ਵੇਖ ਲਓ, ਹੁਣ ਤੇ ਤੁਸੀਂ ਆਪਾਂ ਪੈਸੇ ਕਿਸੇ ਨੂੰ ਦਓ, ਤੁਸੀਂ ਪੈਸੇ ਆਪਾਂ ਦੇਣੇ ਵੀ ਲੈ ਜਾ ਸਾਡਾ ਕੰਮ ਕਰ ਦੇ ਜਾਂ ਦਿਹਾੜੀ ਆ ਜਾ ਜਾਂ ਕੋਈ ਕੰਮ ਕਰ ਦੇ, ਪੈਸੇ ਲੈ ਕੇ ਵੀ ਲੋਕ ਨਹੀਂ ਕੰਮ ਕਰਦੇ। ਤੇ ਉਦੋਂ ਲੋਕ ਜਿਹੜੇ ਸੀ ਮੁਫ਼ਤ ਦੇ ਵਿੱਚ, ਫਰੀ ਦੇ ਵਿੱਚ ਹੀ ਇੱਕ ਦੂਜੇ ਦੇ ਨਾਲ ਆਪਣਾ ਜਿੱਧਰ ਮਰਜ਼ੀ ਲੈ ਜਾਣਾ, ਜਿੱਧਰ ਮਰਜ਼ੀ। ਜੇ ਮੰਨ ਲਓ ਕਿਤੇ ਰਿਸ਼ਤੇਦਾਰੀ ਵੀ ਜਾਣਾ ਤੇ ਆਖਣਾ, "ਆਈਂ ਵੇ ਫਲਾਣਿਆ ਮੇਰੇ ਨਾਲ, ਮੇਰੇ ਪੇਕਿਆਂ ਨੂੰ ਚੱਲਣਾ, ਆਈਂ ਵੇ ਫਲਾਣਿਆ ਫਲਾਨਾ ਕੰਮ ਕਰਨਾ।" ਲੋਕ ਫਰੀ ਦੇ ਵਿੱਚ, ਮੁਫ਼ਤ 'ਚ ਹੀ ਲੋਕ ਇੱਕ ਦੂਜੇ ਦੇ ਆਖੇ ਲੱਗ ਜਾਂਦੇ। ਐਡਾ ਵਧੀਆ ਜ਼ਮਾਨਾ ਹੁੰਦਾ ਸੀ ਤੇ ਭੋਲੇ ਵੀ ਹੁੰਦੇ ਸੀ। ਅਸੀਂ ਜਦੋਂ ਪੰਜਵੀਂ ਜਮਾਤ ਪੜ੍ਹਦੇ ਹੁੰਦੇ ਸੀ ਨਾ ਸਾਡੇ ਪਿੰਡ ਹੀ, ਤੇ ਸਾਡੇ ਨਾਲ ਇੱਕ ਮੁੰਡਾ ਪੜ੍ਹਦਾ ਸੀ ਦੀਪਾ, ਅਜੇ ਵੀ ਹੈਗਾ, ਸਾਡੇ ਪਿੰਡ ਦਾ ਹੀ ਆ, ਉਹਦੇ ਬੱਚੇ ਆ, ਕੋਠੀ ਕਾਠੀ ਬਣਾਈ ਉਹਨੇ। ਤੇ ਉਹ ਜ਼ਮਾਨੇ ਭੋਲੇ ਦੀ ਗੱਲ ਕਰਦੇ ਆ ਵੀ ਉਹਨਾਂ ਜ਼ਮਾਨਿਆਂ 'ਚ ਗੁਰਗਾਬੀਆਂ ਹੁੰਦੀਆਂ ਸੀ, ਜਿੱਦਾਂ ਆਪਾਂ ਜੁੱਤੀਆਂ ਹੁਣ ਪਾਉਂਦੇ ਹਾਂ, ਬੂਟ ਬਾਟ, ਉਦੋਂ ਬੂਟ ਨਹੀਂ ਹੁੰਦੇ, ਗੁਰਗਾਬੀਆਂ ਹੁੰਦੀਆਂ ਸੀ। ਤੇ ਉਹਨੇ ਗੁਰਗਾਬੀ ਲਿਆਂਦੀ ਤੇ ਅਸੀਂ ਪੁੱਛਿਆ, "ਦੀਪਿਆ, ਕਿੰਨੇ ਦੀ ਲਿਆਂਦੀ ਗੁਰਗਾਬੀ?" ਕਹਿੰਦਾ ਵੀ 19 ਰੁਪਈਏ, 19 ਰੁਪਈਏ ਮੰਗਦਾ ਸੀ ਦੁਕਾਨ ਵਾਲਾ। ਤੇ ਆਂਹਦਾ ਵੀ ਮੇਰੇ ਉਦੋਂ, ਪਤਾ ਕੀ ਆ, ਉਦੋਂ ਜਿਹੜੇ ਪਿਓ ਹੁੰਦੇ ਸੀ ਨਾ, ਪਿਤਾ ਹੁੰਦੇ ਸੀ, ਪਿਓ ਹੁੰਦੇ ਸੀ, ਉਹਨਾਂ ਲੋਕ ਚਾਚਾ ਕਹਿੰਦੇ ਹੁੰਦੇ ਸੀ, ਚਾਚਾ, ਭਾਊ, ਭਾਪਾ। ਬਹੁਤੇ ਪਿਓ ਨੂੰ ਵੀ ਚਾਚਾ ਹੀ ਕਹਿੰਦੇ ਹੁੰਦੇ ਸੀ। ਤੇ ਕਹਿੰਦਾ ਵੀ ਮੇਰੇ ਚਾਚੇ ਕੋਲ ਨਾ 19 ਰੁਪਈਏ ਮੰਗਦੇ ਸੀ, ਬੜੇ ਤਕੜਿਆਂ ਹੋ ਕੇ 21 ਰੁਪਈਏ ਦਿੱਤੇ। 19 ਰੁਪਈਏ ਮੰਗਦੇ ਸੀ ਤੇ ਤਕੜਿਆਂ ਹੋ ਕੇ 21 ਰੁਪਈਏ ਦਿੱਤੇ ਮੇਰੇ ਚਾਚੇ ਨੇ। ਇਹੋ ਜਿਹੇ ਵੇਖ ਲਓ ਜ਼ਮਾਨੇ ਉਦੋਂ ਭੋਲੇ ਹੁੰਦੇ ਸੀ, ਬਹੁਤ ਵਧੀਆ ਜ਼ਮਾਨਾ ਹੁੰਦਾ ਸੀ। ਚਲੋ ਹੁਣ ਵੀ ਜ਼ਮਾਨਾ ਵਧੀਆ ਹੀ ਆ, ਮਾੜਾ ਨਹੀਂ ਗਾ, ਤੇ ਪਰ ਉਹ ਜ਼ਮਾਨਾ ਜਿਹੜਾ ਬਹੁਤ ਵਧੀਆ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।